ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਨਵੀਂ ਵੀਡੀਓ ਦੇ ਵਿੱਚ। ਤੇ ਅੱਜ ਅਸੀਂ ਪਹੁੰਚੇ ਹਾਂ ਪਿੰਡ ਪਦਮਪੁਰਾ ਨੇੜੇ ਸੂਰਤਗੜ੍ਹ। ਤੇ ਇਹ ਪਿੰਡ ਪਦਮਪੁਰਾ ਸੂਰਤਗੜ੍ਹ ਤੋਂ 12-13 ਕਿਲੋਮੀਟਰ ਦੀ ਦੂਰੀ ਤੇ ਆ। ਦੋਸਤੋ, ਕਾਫੀ ਵੱਡਾ ਤੇ ਪੁਰਾਣਾ ਪਿੰਡ ਆ ਤੇ ਇਸ ਪਿੰਡ ਦੀ ਤੁਹਾਨੂੰ ਸੈਰ ਕਰਾਵਾਂਗੇ। ਇਹ ਪਿੰਡ ਦੀਆਂ ਕੱਚੀਆਂ ਗਲੀਆਂ, ਕੱਚੇ ਘਰਾਂ ਦਾ ਜਿਹੜਾ ਮਾਹੌਲ ਆ, ਉਹ ਮਨ ਨੂੰ ਮੋਹ ਲੈਂਦਾ ਹੈ। ਦੋਸਤੋ, ਇਹ ਤੁਸੀਂ ਅਲੱਗ-ਅਲੱਗ ਜਿਹੜੇ ਇੱਥੋਂ ਦੇ ਵਿਊ ਨੇ, ਉਹ ਤੁਹਾਨੂੰ ਦਿਖਾ ਰਹੇ ਹਾਂ। ਦੋਸਤੋ, ਇਹ ਪਦਮਪੁਰਾ ਜਿਹੜਾ ਪਿੰਡ ਆ, ਇਹ ਕੱਚਾ ਵੀ ਆ ਤੇ ਪੱਕਾ ਵੀ ਆ। ਬਹੁਤ ਸਾਰੇ ਜਿਹੜੇ ਘਰ ਆ ਇੱਥੇ ਅੱਜ ਵੀ ਕੱਚੇ ਨੇ, ਕੱਚੀਆਂ ਕੰਧਾਂ, ਕੱਚੇ ਘਰ ਨੇ। ਤੇ ਇਹ ਉਸੇ ਤਰ੍ਹਾਂ ਦੋਸਤੋ, ਜਿਵੇਂ ਪਹਿਲਾਂ ਲੋਕ ਕੱਚੇ ਘਰਾਂ ਨੂੰ ਲਿੰਬਦੇ ਪੋਚਦੇ ਸੀ, ਇੱਥੇ ਅੱਜ ਵੀ ਜਦੋਂ ਦੀਵਾਲੀ ਦਾ ਤਿਉਹਾਰ ਆਉਂਦਾ ਤਾਂ ਲੋਕ ਆਪਣੇ ਘਰਾਂ ਨੂੰ ਕਲੀਆਂ ਕਰਦੇ ਨੇ, ਗੋਹਾ ਮਿੱਟੀ ਫੇਰਦੇ ਨੇ। ਜਿਸ ਤਰ੍ਹਾਂ ਪੰਜਾਬ ਦੇ ਵਿੱਚ ਪਹਿਲੇ ਟਾਈਮ ਦੇ ਵਿੱਚ ਇੱਦਾਂ ਦਾ ਜਿਹੜਾ ਮਾਹੌਲ ਉਹ ਦੇਖਣ ਨੂੰ ਮਿਲਦਾ ਸੀ। ਤੇ ਇਸ ਪਿੰਡ ਦੀਆਂ ਗਲੀਆਂ, ਘਰਾਂ ਨੂੰ ਵੇਖ ਕੇ ਜਿਹੜਾ ਉਹ ਪੁਰਾਣੇ ਪੰਜਾਬ ਦੀ ਯਾਦ ਜ਼ਰੂਰ ਆਉਂਦੀ ਆ। ਬੇਸ਼ੱਕ ਪਿੰਡ ਪਦਮਪੁਰਾ ਦੇ ਵਿੱਚ ਬਹੁਤ ਸਾਰੇ ਜਿਹੜੇ ਘਰ ਪੱਕੇ ਨੇ, ਗਲੀਆਂ ਪੱਕੀਆਂ ਨੇ, ਪਰ ਤਕਰੀਬਨ ਅੱਧਾ ਪਿੰਡ ਕਹਿ ਸਕਦੇ ਹਾਂ ਕਿ ਇੱਥੇ ਜਿਹੜੇ ਤੁਹਾਨੂੰ ਕੱਚੇ ਘਰ ਜਾਂ ਕੱਚੀਆਂ ਗਲੀਆਂ ਦੇਖਣ ਨੂੰ ਮਿਲਣਗੀਆਂ। ਤਾਂ ਦੋਸਤੋ, ਇਹ ਪਿੰਡ ਪਦਮਪੁਰਾ ਇਸੇ ਕਰਕੇ ਜਿਹੜੀਆਂ ਇੱਥੇ ਪੰਜਾਬੀ ਫਿਲਮਾਂ ਅਕਸਰ ਹੀ ਸ਼ੂਟ ਹੁੰਦੀਆਂ ਰਹਿੰਦੀਆਂ ਨੇ। ਇੱਥੇ ਅਕਸ਼ੇ ਕੁਮਾਰ ਦੀ ਫਿਲਮ ਕੇਸਰੀ, ਦਿਲਜੀਤ ਦੀ ਫਿਲਮ ਸੱਜਣ ਸਿੰਘ ਰੰਗਰੂਟ, ਇਸ ਤੋਂ ਇਲਾਵਾ ਹਰੀਸ਼ ਵਰਮੇ ਦੀ ਫਿਲਮ ਨਾਡੂ ਖਾਂ ਅਤੇ ਐਮੀ ਵਿਰਕ ਦੀ ਪਿੱਛੇ ਜਿਹੇ ਆਈ ਫਿਲਮ ਮੌੜ ਦੀ ਵੀ ਸ਼ੂਟਿੰਗ ਇਸੇ ਪਿੰਡ ਦੇ ਵਿੱਚ ਹੋਈ ਸੀ। ਕਿਉਂਕਿ ਇਸ ਪਿੰਡ ਦੇ ਵਿੱਚ ਇੱਕ ਨਹੀਂ, ਬਹੁਤ ਸਾਰੇ ਤੁਹਾਨੂੰ ਜਿਹੜੇ ਘਰ ਨੇ ਜਾਂ ਮਾਹੌਲ ਆ, ਉਹ ਪੁਰਾਣਾ ਦੇਖਣ ਨੂੰ ਮਿਲੇਗਾ। ਇਹ ਜਿਸ ਤਰ੍ਹਾਂ ਆਪਾਂ ਗਲੀ ਦੇਖ ਰਹੇ ਹਾਂ ਤਾਂ ਦੇਖੋ ਇਹ ਕਿੰਨਾ ਜਿਹੜਾ ਘਰ ਆ ਜਾਂ ਇਸ ਦੀਆਂ ਕੰਧਾਂ ਨੇ, ਉਹ ਸਾਰੀ ਤਕਰੀਬਨ ਕਿੰਨੀ ਲੰਬਾਈ ਦੇ ਵਿੱਚ ਉਹ ਸਾਰਾ ਕੱਚਾ ਹੈ। ਆਮ ਪਿੰਡਾਂ ਦੇ ਵਿੱਚ ਦੇਖਣ ਨੂੰ ਜ਼ਰੂਰ ਮਿਲਦੇ ਨੇ ਕੱਚੇ ਘਰ, ਪਰ ਉਹ ਇੱਕਾ ਦੁੱਕਾ ਜਿਹੜੇ ਕੱਚੇ ਘਰ ਦੇਖਣ ਨੂੰ ਮਿਲਦੇ ਨੇ। ਪਰ ਪਿੰਡ ਪਦਮਪੁਰਾ ਦੇ ਵਿੱਚ ਬਹੁਤ ਸਾਰੇ ਘਰ ਨੇ। ਜਿੰਨੀਆਂ ਗਲੀਆਂ ਦੇ ਵਿੱਚ ਘੁੰਮਾਂਗੇ, ਓਨੇ ਹੀ ਜਿਹੜੇ ਇੱਥੇ ਘਰ ਪੁਰਾਣੇ ਕੱਚੇ ਦੇਖਣ ਨੂੰ ਮਿਲਣਗੇ। ਤੇ ਦੋਸਤੋ, ਇਹ ਕੋਸ਼ਿਸ਼ ਕੀਤੀ ਸੀ ਕਿ ਪਿੰਡ ਪਦਮਪੁਰਾ ਦੀਆਂ ਵੱਖ-ਵੱਖ ਘਰਾਂ ਦੀਆਂ ਕਲਿੱਪਾਂ ਲੈ ਕੇ ਤੇ ਤੁਹਾਡੇ ਨਾਲ ਅਸੀਂ ਸਾਂਝੀਆਂ ਕਰ ਰਹੇ ਹਾਂ। ਇਹ ਕਿੰਨਾ ਸੋਹਣਾ ਘਰ ਆ ਜਿਹੜਾ ਸਾਰਾ ਕੱਚਾ ਹੈ ਤੇ ਇਸ ਕੱਚੇ ਘਰ ਨੂੰ ਗੋਹਾ ਮਿੱਟੀ ਫੇਰ ਕੇ ਬਹੁਤ ਸੋਹਣੇ ਤਰੀਕੇ ਦੇ ਨਾਲ ਤਿਆਰ ਕੀਤਾ ਹੋਇਆ ਹੈ। ਆਮ ਕਈ ਥਾਵਾਂ ਤੇ ਆਪਾਂ ਦੇਖਦੇ ਹਾਂ ਕਿ ਫਿਲਮਾਂ ਵਾਲਿਆਂ ਵੱਲੋਂ ਸੈੱਟ ਤਿਆਰ ਕੀਤੇ ਜਾਂਦੇ ਆ ਕੱਚੇ, ਪਰ ਜਿਹੜਾ ਪਿੰਡ ਪਦਮਪੁਰਾ ਦੇ ਘਰ ਨੇ, ਉਹ ਓਰੀਜਨਲ ਤੁਹਾਨੂੰ ਕੱਚੇ ਮਿਲਣਗੇ। ਇਹ ਗਲੀ ਆਪਾਂ ਪਿੰਡ ਪਦਮਪੁਰਾ ਦੀ ਤੁਹਾਨੂੰ ਦਿਖਾ ਰਹੇ ਹਾਂ, ਇਹ ਸਾਰੀ ਤਕਰੀਬਨ ਕੱਚੀ ਜਿਹੜੀ ਗਲੀ ਆ। ਇਹ ਬਹੁਤ ਸ਼ਾਨਦਾਰ ਘਰ ਆ, ਸਾਰਾ ਕੱਚਾ, ਤੇ ਇਸ ਨੂੰ ਕਲੀ ਵਗੈਰਾ ਫੇਰ ਕੇ ਬੜੇ ਸੋਹਣੇ ਤਰੀਕੇ ਦੇ ਨਾਲ ਪਰਿਵਾਰ ਨੇ ਸਾਂਭਿਆ ਹੋਇਆ। ਇਹਨਾਂ ਘਰਾਂ ਦੇ ਵਿੱਚ ਅੱਜ ਵੀ ਜਿਹੜੇ ਚੌਂਕੇ, ਹਾਰੇ, ਉਹ ਸਾਰੀਆਂ ਚੀਜ਼ਾਂ ਪੁਰਾਣੀਆਂ ਜਿਹੜੀਆਂ ਦੇਖਣ ਨੂੰ ਮਿਲਦੀਆਂ ਨੇ।
ਤਾਂ ਦੋਸਤੋ, ਇਹ ਪਿੰਡ ਦੇ ਵਿੱਚੋਂ ਲੰਘ ਰਹੇ ਸੀ ਤੇ ਬੜਾ ਸੋਹਣਾ ਪਿੰਡ ਦਾ ਮਾਹੌਲ ਲੱਗਿਆ ਤੇ ਸੋਚਿਆ ਕਿ ਤੁਹਾਡੇ ਨਾਲ ਵੀ ਸਾਂਝਾ ਕਰੀਏ। ਤਾਂ ਦੋਸਤੋ, ਇਹ ਆਪਾਂ ਇਸੇ ਘਰ ਦੇ ਦੇਖ ਰਹੇ ਹਾਂ ਕਿ ਜਿਹੜੀਆਂ ਖੁਰਲੀਆਂ ਜਾਂ ਘਰਾਂ ਦੀ ਬਾਹਰਲੀ ਚਾਰ ਦੀਵਾਰੀ, ਹਰ ਇੱਕ ਚੀਜ਼ ਆ ਜਿਹੜੀ ਉਹ ਅੱਜ ਵੀ ਕੱਚੀ ਮਿੱਟੀ ਦੀ ਆ ਤੇ ਉਸੇ ਤਰੀਕੇ ਦੇ ਨਾਲ ਉਸ ਚੀਜ਼ ਨੂੰ ਮੇਨਟੇਨ ਕੀਤਾ ਜਾ ਰਿਹਾ ਹੈ। ਤੇ ਦੋਸਤੋ, ਇਹ ਮਾਹੌਲ ਪੰਜਾਬ ਦੇ ਵਿੱਚੋਂ ਤਾਂ ਬੇਸ਼ੱਕ ਬਿਲਕੁਲ ਖਤਮ ਹੋ ਚੁੱਕਾ ਹੈ ਤੇ ਰਾਜਸਥਾਨ ਦੇ ਵੀ ਕੁਝ ਏਰੀਏ ਜਾਂ ਕੁਝ ਕੁ ਪਿੰਡ ਹੀ ਨੇ ਜਿਨ੍ਹਾਂ ਦੇ ਵਿੱਚ ਇਹ ਚੀਜ਼ਾਂ ਅੱਜ ਵੀ ਦੇਖਣ ਨੂੰ ਮਿਲਦੀਆਂ ਨੇ। ਤਾਂ ਇਹ ਪਿੰਡ ਪਦਮਪੁਰਾ ਸੂਰਤਗੜ੍ਹ ਦੇ ਨੇੜੇ ਆ, ਜਿੱਥੇ ਤੁਹਾਨੂੰ ਇਹ ਸਾਰਾ ਮਾਹੌਲ ਅਸੀਂ ਇਸ ਵੀਡੀਓ ਦੇ ਰਾਹੀਂ ਦਿਖਾ ਰਹੇ ਹਾਂ। ਤਾਂ ਇਹ ਦੋਸਤੋ, ਅਸੀਂ ਛੋਟੀਆਂ-ਛੋਟੀਆਂ ਕਲਿੱਪਾਂ ਨੂੰ ਇਕੱਠਾ ਕਰਕੇ ਇੱਕ ਵੀਡੀਓ ਦੇ ਰੂਪ ਦੇ ਵਿੱਚ ਤੁਹਾਡੇ ਨਾਲ ਸਾਂਝਾ ਕਰ ਰਹੇ ਹਾਂ। ਦੋਸਤੋ, ਹੋਰ ਸਾਡੀਆਂ ਵੀਡੀਓ ਨੂੰ ਵੀ ਤੁਸੀਂ ਬਹੁਤ ਸਾਰਾ ਪਿਆਰ ਦਿੰਦੇ ਹੋ, ਦੋਸਤਾਂ ਦੇ ਨਾਲ ਸਾਂਝਾ ਕਰਦੇ ਹੋ ਤੇ ਇਸ ਵੀਡੀਓ ਨੂੰ ਵੀ ਤੁਸੀਂ ਅੱਗੇ ਆਪਣੇ ਦੋਸਤਾਂ ਮਿੱਤਰਾਂ ਦੇ ਨਾਲ ਸ਼ੇਅਰ ਜ਼ਰੂਰ ਕਰਿਆ ਜੇ, ਤਾਂ ਕਿ ਹੋਰ ਵੀ ਜਿਹੜੇ ਦੋਸਤ ਮਿੱਤਰ ਆਪਣੇ ਚੈਨਲ ਦੇ ਨਾਲ ਨਹੀਂ ਵੀ ਜੁੜੇ, ਉਹਨਾਂ ਤੱਕ ਵੀ ਇਹ ਵੀਡੀਓ ਪਹੁੰਚ ਸਕੇ ਤੇ ਉਹ ਵੀ ਇੱਕ ਵਾਰ ਫਿਰ ਜਿਹੜੀ ਪੁਰਾਣੇ ਪੰਜਾਬ ਦੀ ਝਲਕ ਆ, ਉਸ ਨੂੰ ਇਸ ਪਿੰਡ ਰਾਜਸਥਾਨ ਦੇ ਪਦਮਪੁਰਾ ਤੋਂ ਲੋਕ ਦੁਬਾਰਾ ਦੇਖ ਸਕਣ। ਤੇ ਇਹ ਦੋਸਤੋ, ਕੁਝ ਸ਼ੂਟਿੰਗ ਲੋਕੇਸ਼ਨਾਂ ਵੀ ਨੇ। ਅਗਲੀ ਵੀਡੀਓ ਜਿਹੜੀ ਉਹ ਅਲੱਗ-ਅਲੱਗ ਜਿਹੜੀਆਂ ਫਿਲਮ ਸ਼ੂਟਿੰਗ ਲੋਕੇਸ਼ਨਾਂ ਨੇ, ਉਹਨਾਂ ਦੀ ਬਣਾ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਤੇ ਅੱਜ ਦੀ ਜਿਹੜੀ ਇਹ ਵੀਡੀਓ ਸੀ, ਇਸ ਦੇ ਵਿੱਚ ਅਸੀਂ ਸਾਰਾ ਜਿਹੜਾ ਪੁਰਾਣਾ ਮਾਹੌਲ ਜਾਂ ਕੱਚੇ ਘਰ ਸੀ, ਉਹਨਾਂ ਨੂੰ ਕਵਰ ਕਰਨ ਦੀ ਕੋਸ਼ਿਸ਼ ਕੀਤੀ ਆ। ਤੁਹਾਨੂੰ ਸਾਡੀ ਇਹ ਵੀਡੀਓ ਕਿਵੇਂ ਲੱਗੀ, ਜਾਂਦੇ ਜਾਂਦੇ ਆਪਣਾ ਇੱਕ ਪਿਆਰਾ ਜਿਹਾ ਕਮੈਂਟ ਜ਼ਰੂਰ ਕਰਿਆ ਜੇ ਤੇ ਵੀਡੀਓ ਨੂੰ ਅੱਗੇ ਦੋਸਤਾਂ ਦੇ ਨਾਲ ਸਾਂਝਾ ਜ਼ਰੂਰ ਕਰਿਓ। ਹੋਰ ਸਾਡੀਆਂ ਵੀਡੀਓ ਦੇਖਣ ਦੇ ਲਈ Kulwinder Sandhu YouTube channel ਨੂੰ ਸਬਸਕ੍ਰਾਈਬ, ਫੇਸਬੁੱਕ ਅਤੇ ਇੰਸਟਾਗ੍ਰਾਮ ਤੇ ਸਾਡੇ ਪੇਜ ਨੂੰ ਫੋਲੋ ਜ਼ਰੂਰ ਕਰ ਲਿਓ। ਧੰਨਵਾਦ।